ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਸਾਰੇ ਸਰੋਤਿਆਂ ਦਾ ਸਾਡੇ YouTube channel Punjab Jobs Alert ਤੇ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਹਾਜ਼ਰ ਹੋਏ ਹਾਂ English teacher, Hindi teacher, physics teacher, mathematics teacher, science teacher, PGT, TGT ਅਤੇ NTT, ETT ਅਧਿਆਪਕ ਦੀਆਂ ਅਸਾਮੀਆਂ ਬਾਰੇ ਜਾਣਕਾਰੀ ਲੈ ਕੇ, ਜਿਸ ਨੂੰ ਪੰਜਾਬ ਦੇ ਹਰ ਜ਼ਿਲ੍ਹੇ ਦੇ ਮੁੰਡੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ ਹਨ। ਇਹ ਭਰਤੀਆਂ ਬਿਨਾਂ ਕਿਸੇ ਪੇਪਰ, ਇੰਟਰਵਿਊ ਬੇਸ ਰਹੇਗੀ ਅਤੇ ਤੁਹਾਡਾ ਕੋਈ ਵੀ ਸਵਾਲ ਹੈ ਤਾਂ ਤੁਸੀਂ ਇਸ ਵੀਡੀਓ ਉੱਪਰ ਕਮੈਂਟ ਕਰਕੇ ਪੁੱਛ ਸਕਦੇ ਹੋ। ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਔਨ ਜ਼ਰੂਰ ਕਰ ਦੇਣਾ, ਤਾਂ ਜੋ ਤੁਹਾਨੂੰ ਸਭ ਤੋਂ ਪਹਿਲਾਂ ਨਵੀਆਂ ਭਰਤੀਆਂ ਬਾਰੇ ਅਪਡੇਟ ਮਿਲਦੀ ਰਹੇ। ਵਧਦੇ ਹਾਂ ਵੀਡੀਓ ਦੇ ਵੱਲ ਨੂੰ। KVS school ਬਠਿੰਡਾ ਵੱਲੋਂ teacher ਦੀਆਂ ਅਸਾਮੀਆਂ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਜੇ ਆਪਾਂ ਡਿਟੇਲ ਵਿੱਚ ਗੱਲ ਕਰੀਏ ਤਾਂ ਸਭ ਤੋਂ ਪਹਿਲੀ ਜਿਹੜੀ ਪੋਸਟ ਹੈ, ਉਹ PGT teacher ਲਈ ਹੈ, ਜਿਸ ਵਿੱਚ English, Hindi, economics, chemistry, physics, biology, mathematics, commerce, computer science teachers ਦੀਆਂ ਅਸਾਮੀਆਂ ਹੋਣਗੀਆਂ। ਅਗਲੀਆਂ ਅਸਾਮੀਆਂ ਹੋਣਗੀਆਂ TGT teacher, English, Hindi, science, mathematics, Sanskrit, social science teachers ਦੀਆਂ ਅਸਾਮੀਆਂ ਹੋਣਗੀਆਂ। ਜੋ ਅਗਲੀਆਂ ਅਸਾਮੀਆਂ ਹਨ, ਉਹ PRT teacher ਦੀਆਂ ਹੋਣਗੀਆਂ। ਅਗਲੀਆਂ ਅਸਾਮੀਆਂ ਬਾਲ ਵਾਟਿਕਾ ਟੀਚਰਸ ਲਈ ਹੋਣਗੀਆਂ ਅਤੇ music teacher, computer instructor, student counsellor, yoga teacher, sports coach, special education teacher, ਇਹ ਵੱਖ-ਵੱਖ ਅਸਾਮੀਆਂ ਹੋਣਗੀਆਂ। ਜੇ ਆਪਾਂ ਗੱਲ ਕਰੀਏ ਪੇ ਸਕੇਲ ਬਾਰੇ, ਤਾਂ ਜੋ ਸੈਲਰੀ ਹੈ PGT teacher ਲਈ, ਉਹ 27,500 ਰੁਪਏ ਪਰ ਮੰਥ ਰਹੇਗੀ। TGT teacher ਲਈ 26,200 ਰੁਪਏ ਪਰ ਮੰਥ ਰਹੇਗੀ। PRT teacher ਲਈ 21,250 ਰੁਪਏ ਪਰ ਮੰਥ ਹੋਵੇਗੀ। ਮਿਊਜ਼ਿਕ teacher ਲਈ, ਸਪੋਰਟਸ teacher ਲਈ, ਯੋਗਾ teacher ਲਈ, ਸਪੈਸ਼ਲ ਐਜੂਕੇਸ਼ਨ teacher ਲਈ ਜਿਹੜੀ ਤਨਖਾਹ ਆ, ਉਹ 21,250 ਰੁਪਏ ਪਰ ਮੰਥ ਰਹੇਗੀ। ਕੰਪਿਊਟਰ ਇੰਸਟ੍ਰਕਟਰ ਲਈ ਜਿਹੜੀ ਤਨਖਾਹ ਆ, ਉਹ 23,750 ਰੁਪਏ ਰਹੇਗੀ। ਸਟੂਡੈਂਟ ਕਾਉਂਸਲਰ ਲਈ ਜਿਹੜੀ ਤਨਖਾਹ ਹੈ, ਉਹ 26,250 ਰੁਪਏ ਹੋਵੇਗੀ। ਜਿਹੜੇ ਕੈਂਡੀਡੇਟਸ ਸਟਾਫ ਨਰਸ ਪੋਸਟ ਲਈ ਅਪਲਾਈ ਕਰ ਰਹੇ ਹਨ, ਉਹਨਾਂ ਲਈ ਪਰ ਡੇ ਜਿਹੜੀ ਤਨਖਾਹ ਹੈ, ਉਹ ਜਿਹੜੀ ਹੈ 750 ਰੁਪਏ ਹਿਸਾਬ ਦੇ ਨਾਲ ਦਿੱਤੀ ਜਾਵੇਗੀ। ਆਪਾਂ ਅੱਗੇ ਗੱਲ ਕਰਦੇ ਹਾਂ ਐਜੂਕੇਸ਼ਨ ਕੁਆਲੀਫਿਕੇਸ਼ਨ ਬਾਰੇ, ਤਾਂ PGT teacher ਲਈ ਕੈਂਡੀਡੇਟਸ ਜਿਹੜੇ ਆ, ਪੋਸਟ ਗ੍ਰੈਜੂਏਸ਼ਨ ਜਿਹੜੀ ਆ ਉਹਨਾਂ ਦੀ ਸੇਮ ਸਬਜੈਕਟ ਵਿੱਚ ਹੋਣਾ ਲਾਜ਼ਮੀ ਹੈ। ਜਿਵੇਂ ਕਿ ਅਗਰ ਕੈਂਡੀਡੇਟ ਇੰਗਲਿਸ਼ PGT teacher ਲਈ ਅਪਲਾਈ ਕਰ ਰਹੇ ਹਨ, ਤਾਂ ਉਹਨਾਂ ਕੋਲ ਉਸ ਸਬਜੈਕਟ ਦੀ ਮਾਸਟਰ ਡਿਗਰੀ ਹੋਣਾ ਜ਼ਰੂਰੀ ਹੈ। ਜਿਹੜੇ ਹਿੰਦੀ ਟੀਚਿੰਗ ਲਈ ਅਪਲਾਈ ਕਰ ਰਹੇ ਹਨ, ਉਹਨਾਂ ਕੋਲ ਹਿੰਦੀ ਸਬਜੈਕਟ ਪੜ੍ਹਿਆ ਲਾਜ਼ਮੀ ਹੋਣਾ ਚਾਹੀਦਾ ਹੈ ਗ੍ਰੈਜੂਏਸ਼ਨ ਵਿੱਚ ਅਤੇ ਕੈਂਡੀਡੇਟਸ ਕੋਲ ਬੀਐਡ ਦੀ ਡਿਗਰੀ ਹੋਣਾ ਲਾਜ਼ਮੀ ਹੈ ਅਤੇ ਸਾਰੇ ਕੈਂਡੀਡੇਟਸ ਨੂੰ ਕੰਪਿਊਟਰ ਦੀ ਨੌਲੇਜ ਹੋਣਾ ਵੀ ਲਾਜ਼ਮੀ ਹੈ। ਅਗਲੀ post PGT computer science teacher ਦੀ ਹੈ, ਜਿਹਦੇ ਵਿੱਚ ਕੈਂਡੀਡੇਟਸ ਨੇ ਬੀਟੈਕ ਜਾਂ BE ਜਾਂ MSc computer science ਜਾਂ MCA ਜਾਂ BSc computer science ਜਾਂ BCA ਜਾਂ ਪੋਸਟ ਗ੍ਰੈਜੂਏਸ਼ਨ ਕਰੀ ਹੈ, ਉਹੀ ਇਹਨਾਂ ਅਸਾਮੀਆਂ ਲਈ ਅਪਲਾਈ ਕਰ ਸਕਦੇ ਹਨ। PGT computer science teacher ਲਈ ਇਹਨਾਂ ਨੇ ਬੀਐਡ ਨਹੀਂ ਮੰਗੀ ਹੋਈ। TGT teacher ਦੀ ਜੇ ਗੱਲ ਕਰੀਏ ਤਾਂ TGT teacher ਵਿੱਚ English, Hindi, SST, science, maths, Sanskrit teacher ਦੀਆਂ ਅਸਾਮੀਆਂ ਹੋਣਗੀਆਂ। ਇਹਦੇ ਵਿੱਚ ਬੈਚਲਰ ਡਿਗਰੀ ਮੰਗੀ ਹੈ, ਜਿਸ ਵਿੱਚ ਘੱਟ ਤੋਂ ਘੱਟ 50% ਅੰਕਾਂ ਦੇ ਨਾਲ ਪਾਸ ਕੀਤੀ ਹੋਣੀ ਚਾਹੀਦੀ ਹੈ ਅਤੇ ਕੈਂਡੀਡੇਟਸ ਦੇ ਕੋਲ ਬੀਐਡ ਵੀ ਹੋਣੀ ਚਾਹੀਦੀ ਹੈ ਅਤੇ ਸੀਟੈਟ ਵੀ ਪਾਸ ਹੋਣਾ ਇਹਨਾਂ ਅਸਾਮੀਆਂ ਲਈ ਲਾਜ਼ਮੀ ਹੋਵੇਗਾ। ਤੇ ਜੇ ਆਪਾਂ ਗੱਲ ਕਰੀਏ ਮਿਊਜ਼ਿਕ teacher ਲਈ, ਤਾਂ ਕੈਂਡੀਡੇਟਸ ਘੱਟ ਤੋਂ ਘੱਟ ਪਲੱਸ 2 ਵਿੱਚ 50% ਅੰਕ ਪ੍ਰਾਪਤ ਕੀਤੇ ਹੋਣੇ ਚਾਹੀਦੇ ਹਨ ਅਤੇ ਕੈਂਡੀਡੇਟਸ ਕੋਲ ਮਿਊਜ਼ਿਕ ਦੀ ਬੈਚਲਰ ਡਿਗਰੀ ਹੋਣੀ ਚਾਹੀਦੀ ਹੈ। ਡਾਂਸ ਇੰਸਟ੍ਰਕਟਰ ਲਈ ਪਲੱਸ 2 ਪਾਸ 50% ਅੰਕਾਂ ਨਾਲ ਪਾਸ ਕੀਤੀ ਹੋਣੀ ਚਾਹੀਦੀ ਹੈ ਅਤੇ ਡਿਗਰੀ ਜਾਂ ਡਿਪਲੋਮਾ ਹੋਣਾ ਚਾਹੀਦਾ ਹੈ ਡਾਂਸ ਦਾ। ਇਸ ਤੋਂ ਬਾਅਦ ਜੇ PRT teacher ਲਈ ਅਪਲਾਈ ਕਰ ਰਹੇ ਹਨ, ਤਾਂ ਇਸ ਵਿੱਚ ਜਿਹੜੇ ਕੈਂਡੀਡੇਟਸ ਨੇ ਪਲੱਸ 2 50% ਅੰਕਾਂ ਨਾਲ ਪਾਸ ਕੀਤੀ ਹੋਣੀ ਚਾਹੀਦੀ ਹੈ ਅਤੇ 2 ਸਾਲ ਦਾ ETT diploma ਕੀਤਾ ਹੋਣਾ ਲਾਜ਼ਮੀ ਹੈ, ਉਹ PRT teacher ਲਈ ਅਪਲਾਈ ਕਰ ਸਕਦੇ ਹਨ। ਅਤੇ ਜਾਂ ਜਿਹੜੇ ਕੈਂਡੀਡੇਟਸ ਨੇ ਪਲੱਸ 2 50% ਅੰਕਾਂ ਦੇ ਨਾਲ ਅਤੇ 4 ਸਾਲ ਦੀ Bachelor of Elementary Educational degree ਕੀਤੀ ਹੈ, ਉਹ ਵੀ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ ਅਤੇ ਸੀਟੈਟ 1 ਕੈਂਡੀਡੇਟਸ ਕੋਲ ਪਾਸ ਹੋਣਾ ਲਾਜ਼ਮੀ ਹੋਵੇਗਾ ਅਤੇ ਕੰਪਿਊਟਰ ਦੀ ਨੌਲੇਜ ਵੀ ਕੈਂਡੀਡੇਟਸ ਕੋਲ ਹੋਣਾ ਲਾਜ਼ਮੀ ਹੈ। ਜੋ ਅਗਲੀ ਪੋਸਟ ਹੈ, ਉਹ ਬਾਲ ਵਾਟਿਕਾ teacher ਦੀ ਹੋਵੇਗੀ, ਜਿਸ ਵਿੱਚ ਕੈਂਡੀਡੇਟਸ ਘੱਟ ਤੋਂ ਘੱਟ ਪਲੱਸ 2 ਕਲਾਸ 50% ਅੰਕਾਂ ਨਾਲ ਪਾਸ ਹੋਣਾ ਜ਼ਰੂਰੀ ਹੈ ਅਤੇ ਕੈਂਡੀਡੇਟਸ ਕੋਲ ETT ਦਾ ਡਿਪਲੋਮਾ ਜਾਂ ਬੀਐਡ ਨਰਸਰੀ ਦੀ ਕਰੀ ਹੋਣੀ ਲਾਜ਼ਮੀ ਹੈ। ਕੰਪਿਊਟਰ ਇੰਸਟ੍ਰਕਟਰ ਲਈ 50% ਅੰਕਾਂ ਦੇ ਨਾਲ BTech, BE, BCA, MCA, MSc computer science ਜਾਂ ਬੈਚਲਰ ਡਿਗਰੀ ਕੰਪਿਊਟਰ ਦੀ ਜਾਂ PGDCA ਕਰੀ ਹੋਣੀ ਚਾਹੀਦੀ ਹੈ, ਤਾਂ ਉਮੀਦਵਾਰ ਇਹਨਾਂ ਅਸਾਮੀਆਂ ਲਈ ਅਪਲਾਈ ਕਰ ਸਕਦੇ ਹਨ। ਸਟੂਡੈਂਟ ਕਾਉਂਸਲਰ ਵਾਸਤੇ ਇਹਨਾਂ ਨੇ BA ਜਾਂ BSc psychology ਦੀ ਮੰਗੀ ਹੈ ਅਤੇ ਕੈਂਡੀਡੇਟਸ ਕੋਲ 1 ਸਾਲ ਦਾ ਐਕਸਪੀਰੀਅੰਸ ਵੀ ਮੰਗਿਆ ਹੈ। ਅਗਲੀ ਪੋਸਟ ਹੈ ਸਪੈਸ਼ਲ ਐਜੂਕੇਸ਼ਨ teacher ਦੀ। ਇਸ ਲਈ ਕੈਂਡੀਡੇਟਸ ਕੋਲ BEd ਹੋਣਾ ਲਾਜ਼ਮੀ ਹੈ ਸਪੈਸ਼ਲ ਐਜੂਕੇਸ਼ਨ ਲਈ, ਤਾਂ ਜਾਂ BEd general ਹੋਵੇ ਜਾਂ ਡਿਪਲੋਮਾ ਹੋਵੇ ਸਪੈਸ਼ਲ ਐਜੂਕੇਸ਼ਨ ਦਾ। ਅਗਲੀ ਜੋ ਪੋਸਟ ਹੈ, ਸਪੋਰਟਸ ਕੋਚ ਦੀ ਹੈ। ਇਸ ਦੇ ਵਿੱਚ BPEd ਮੰਗੀ ਹੈ, ਘੱਟ ਤੋਂ ਘੱਟ 50% ਅੰਕਾਂ ਨਾਲ ਹੋਣੀ ਚਾਹੀਦੀ ਹੈ। ਅਗਲੀ ਜੋ ਪੋਸਟ ਹੈ, ਯੋਗਾ teacher ਦੀ ਹੈ, ਜਿਸ ਵਿੱਚ ਕੈਂਡੀਡੇਟਸ ਕੋਲ ਯੋਗਾ ਦਾ ਡਿਪਲੋਮਾ ਜਾਂ ਕੋਰਸ ਹੋਣਾ ਜ਼ਰੂਰੀ ਹੈ। ਅਗਲੀ ਪੋਸਟ ਨਰਸ ਦੀ ਪੋਸਟ ਹੈ, ਜਿਸ ਵਿੱਚ GNM ਪਾਸ ਕੈਂਡੀਡੇਟਸ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ। ਆਪਾਂ ਜੇਕਰ ਗੱਲ ਕਰੀਏ ਏਜ ਲਿਮਿਟ ਦੀ, ਤਾਂ ਇਹਦੇ ਵਿੱਚ ਏਜ ਲਿਮਿਟ ਜਿਹੜੀ ਆ 18 ਸਾਲ ਤੋਂ ਲੈ ਕੇ 65 ਸਾਲ ਤੱਕ ਦੇ ਮੁੰਡੇ ਕੁੜੀਆਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ। ਜੇਕਰ ਆਪਾਂ ਇਹਨਾਂ ਦੇ ਐਪਲੀਕੇਸ਼ਨ ਪਰਫਾਰਮੇ ਨੂੰ ਦੇਖੀਏ, ਤਾਂ ਤੁਸੀਂ ਇਹ ਐਪਲੀਕੇਸ਼ਨ ਪਰਫਾਰਮਾ ਦੇਖ ਸਕਦੇ ਹੋ, ਜਿਸ ਨੂੰ ਕੈਂਡੀਡੇਟਸ ਪ੍ਰਿੰਟ ਆਊਟ ਕਰਾ ਕੇ ਪੈਨ ਨਾਲ ਕੈਪੀਟਲ ਲੈਟਰਸ ਦੇ ਵਿੱਚ ਫਿਲ ਕਰਨਗੇ ਅਤੇ ਇਸ ਉੱਪਰ ਆਪਣੀ ਪਾਸਪੋਰਟ ਸਾਈਜ਼ ਫੋਟੋ ਵੀ ਪੇਸਟ ਕਰਨਗੇ। ਇਹ ਪਰਫਾਰਮਾ ਕੈਂਡੀਡੇਟਸ ਨੇ ਪੈਨ ਨਾਲ ਭਰ ਲੈਣਾ ਹੈ। ਇਹ ਪਰਫਾਰਮਾ ਕੈਂਡੀਡੇਟਸ ਨੇ ਬਾਈ ਪੋਸਟ ਨਹੀਂ ਸੈਂਡ ਕਰਨਾ, ਇਸ ਵਾਸਤੇ ਕੈਂਡੀਡੇਟਸ ਨੇ ਸਿੱਧਾ ਇੰਟਰਵਿਊ ਲਈ ਜਾਣਾ ਹੈ। ਇੰਟਰਵਿਊ ਦੀ ਜਿਹੜੀ ਡੇਟ ਹੈ, ਉਹ 17-18 ਫਰਵਰੀ 2025 ਸਵੇਰੇ 9:30 ਵਜੇ ਇੰਟਰਵਿਊ ਜਿਹੜੀ ਹੈ ਸਟਾਰਟ ਹੋ ਜਾਵੇਗੀ। ਕੈਂਡੀਡੇਟਸ ਆਪਣੀ ਐਪਲੀਕੇਸ਼ਨ ਫਾਰਮ ਨੂੰ ਭਰ ਕੇ, ਆਪਣੇ ਕੁਆਲੀਫਿਕੇਸ਼ਨ ਦੇ ਡਾਕੂਮੈਂਟਸ ਅਤੇ ਆਪਣਾ CV ਲੈ ਕੇ, ਐਡਰੈਸ ਤੁਸੀਂ ਦੇਖ ਸਕਦੇ ਹੋ ਜੀ, PM ਸ਼੍ਰੀ ਕੇਂਦਰੀ ਵਿਦਿਆਲਿਆ ਨੰਬਰ 1, ਬਠਿੰਡਾ ਕੈਂਟ, ਪੰਜਾਬ। ਇਸ ਐਡਰੈਸ ਉੱਪਰ ਕੈਂਡੀਡੇਟਸ 17-18 ਫਰਵਰੀ 2025 ਸਵੇਰੇ 9:30 ਵਜੇ ਪਹੁੰਚ ਸਕਦੇ ਹਨ। ਜੇਕਰ ਤੁਹਾਨੂੰ ਸਾਡੀ ਇਹ ਪੋਸਟ ਵਧੀਆ ਲੱਗੀ ਹੋਵੇ, ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਧੰਨਵਾਦ।